P eighteen news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਖਬਰਾਂ ਦੀ ਸ਼ੁਰੂਆਤ ਕਰਾਂਗੇ ਅਹਿਮ ਖਬਰਾਂ ਦੇ ਨਾਲ। ਕਿਸਾਨ ਅੰਦੋਲਨ ਦੀ ਰਣਨੀਤੀ ਹੋਈ ਤਿਆਰ, ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਕੱਢਿਆ ਜਾਵੇਗਾ ਮਾਰਚ, ਦਿੱਲੀ 'ਚ ਹੋਵੇਗੀ ਮਹਾਪੰਚਾਇਤ। ਲਹਿਰਾ ਗਾਗਾ ਦੇ ਵਿੱਚ ਬਣੇਗਾ ਮੈਡੀਕਲ ਕਾਲਜ, ਕੈਬਨਿਟ ਮੀਟਿੰਗ 'ਚ ਲਏ ਗਏ ਅਹਿਮ ਫੈਸਲੇ। ਸੰਗਰੂਰ ਦੇ ਵਿੱਚ ਕੁੱਤਿਆਂ ਦਾ ਆਤੰਕ ਜਾਰੀ, ਛੋਟੇ ਬੱਚੇ ਨੂੰ ਅਵਾਰਾ ਕੁੱਤਿਆਂ ਨੇ ਵੱਢਿਆ, ਪ੍ਰਾਈਵੇਟ ਹਸਪਤਾਲ 'ਚ ਭਰਤੀ। ਤੇ ਮਾਨਸਾ ਵਿਖੇ ਨੌਂ ਕਰੋੜ ਰੁਪਏ ਦੀ ਲਾਗਤ ਨਾਲ ਬਣੇ ਬਿਰਧ ਘਰ ਦਾ ਹੋਇਆ ਉਦਘਾਟਨ, ਕੈਬਨਿਟ ਮੰਤਰੀ ਬਲਜੀਤ ਕੌਰ ਨੇ ਕੀਤਾ ਉਦਘਾਟਨ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਆਪਣੇ ਅੰਦੋਲਨ ਦੀ ਆਗਾਮੀ ਰਣਨੀਤੀ ਦਾ ਐਲਾਨ ਕਰ ਦਿੱਤਾ ਹੈ। ਇਸ ਮੁਤਾਬਕ ਕਿਸਾਨ ਜਥੇਬੰਦੀਆਂ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਹੁਣ ਮਾਰਚ ਕੱਢਣਗੀਆਂ। ਕਿਸਾਨਾਂ ਦੀ ਇਹ ਯਾਤਰਾ ਫਰਵਰੀ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਹੋ ਕੇ ਉੱਨੀ ਮਾਰਚ ਨੂੰ ਮਹਾਪੰਚਾਇਤ ਦੇ ਨਾਲ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਪੂਰੀ ਹੋਵੇਗੀ। ਇਸ ਮਾਰਚ ਦੇ ਦੌਰਾਨ ਦੇਸ਼ ਭਰ ਦੀਆਂ ਇੱਕ ਲੱਖ ਗ੍ਰਾਮ ਪੰਚਾਇਤਾਂ ਤੋਂ ਕਿਸਾਨ ਆਪਣੀਆਂ ਮੰਗਾਂ ਦੇ ਸਮਰਥਨ ਦੇ ਪ੍ਰਸਤਾਵ ਜਤਾਉਣਗੇ ਅਤੇ ਇਹਨਾਂ ਨੂੰ ਕੇਂਦਰ ਸਰਕਾਰ ਨੂੰ ਸੌਂਪਿਆ ਜਾਵੇਗਾ। ਦੱਸ ਦਈਏ, ਬੈਠਕ ਦੇ ਦੌਰਾਨ ਕਿਸਾਨ ਆਗੂਆਂ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਜਦੋਂ ਤੱਕ ਫਸਲਾਂ ਦੀ ਐਮਐਸਪੀ ਗਾਰੰਟੀ ਤੇ ਹੋਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਕਿਸਾਨਾਂ ਦਾ ਇਹ ਅੰਦੋਲਨ ਜਾਰੀ ਰਹੇਗਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਅਭਿਮਨਿਊ ਕੋਹਾੜ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨੇ ਅਜੇ ਤੱਕ ਕਿਸਾਨ ਜਥੇਬੰਦੀਆਂ ਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਹੈ, ਜਦਕਿ ਅਗਸਤ ਦੇ ਵਿੱਚ ਦਿੱਲੀ 'ਚ ਹੋਏ ਵਿਰੋਧ ਪ੍ਰਦਰਸ਼ਨ ਦੇ ਦੌਰਾਨ ਕੇਂਦਰੀ ਖੇਤੀਬਾੜੀ ਮੰਤਰੀ ਨੇ ਭਰੋਸਾ ਦਿੱਤਾ ਸੀ ਕਿ ਜਲਦ ਹੀ ਉਹਨਾਂ ਨੂੰ ਮਿਲਣਗੇ, ਪਰ ਅੱਜ ਤੱਕ ਕੋਈ ਨਹੀਂ ਮਿਲਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਨਾਲ ਕੁਝ ਮਸਲੇ ਨੇ ਜਿਨ੍ਹਾਂ ਤੇ ਚਰਚਾ ਕਰਨ ਲਈ ਸਰਕਾਰ ਨੇ ਸਮਾਂ ਦੇਣ ਦੀ ਗੱਲ ਕਹੀ ਹੈ ਤੇ ਉਹ ਸਰਕਾਰ ਦੇ ਸੱਦੇ ਦਾ ਇੰਤਜ਼ਾਰ ਕਰ ਰਹੇ ਨੇ। ਲਹਿਰਾਗਾਗਾ ਦੇ ਵਿੱਚ ਬਾਬਾ ਹੀਰਾ ਸਿੰਘ ਭੱਠਲ Institute of Engineering and Technology ਵਿਖੇ ਇੱਕ ਮੈਡੀਕਲ ਕਾਲਜ ਸਥਾਪਿਤ ਕੀਤਾ ਜਾਵੇਗਾ ਤੇ ਨਾਲ ਹੀ ਉੱਥੇ ਮੌਜੂਦ ਬਾਨਵੇਂ ਟੀਚਿੰਗ ਸਟਾਫ ਨੂੰ ਹੋਰ ਵਿਭਾਗਾਂ ਦੇ ਵਿੱਚ ਤਬਦੀਲ ਕੀਤਾ ਜਾਵੇਗਾ। ਇਹ ਫੈਸਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪ੍ਰਧਾਨਗੀ ਹੇਠ ਹੋਈ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਦੇ ਵਿੱਚ ਲਿਆ ਗਿਆ। ਸਰਕਾਰ ਲੁਧਿਆਣਾ ਤੋਂ ਰੋਪੜ ਤੱਕ ਰਾਸ਼ਟਰੀ ਰਾਜਮਾਰਗ ਦੇ ਲਈ ਮਿੱਟੀ ਮੁਹੱਈਆ ਕਰਵਾਏਗੀ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਨੇ ਹਾਲ ਹੀ ਦੇ ਵਿੱਚ ਮੁੱਖ ਸਕੱਤਰ ਦੇ ਕੋਲ ਇਹ ਮੁੱਦਾ ਚੁੱਕਿਆ ਸੀ। ਇਸ ਤੋਂ ਇਲਾਵਾ ਦੱਸ ਦਈਏ ਕਿ ਗਮਾਡਾ ਅਧੀਨ ਰਿਹਾਇਸ਼ੀ, ਵਪਾਰਕ ਅਤੇ ਉਦਯੋਗਿਕ ਪਲਾਟਾਂ ਦੀਆਂ ਦਰਾਂ ਜੋ ਕਦੇ ਨਿਲਾਮੀ ਦੇ ਵਿੱਚ ਨਹੀਂ ਵਿਕ ਸਕਦੀਆਂ ਸੀ, ਉਹਨਾਂ ਦੇ ਰੇਟ ਦੇ ਵਿੱਚ ਬਾਈ ਫੀਸਦੀ ਕਮੀ ਕੀਤੀ ਜਾਵੇਗੀ। ਪ੍ਰੈਸ ਕਾਨਫਰੰਸ ਦੌਰਾਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਬਾਬਾ ਹੀਰਾ ਸਿੰਘ ਇੰਸਟੀਚਿਊਟ ਲੰਮੇ ਸਮੇਂ ਤੋਂ ਬੰਦ ਸੀ।
ਕੋਈ ਵਿਦਿਆਰਥੀ ਨਹੀਂ ਸੀ, ਸਟਾਫ ਬੇਰੋਜ਼ਗਾਰ ਹੋ ਗਿਆ ਸੀ, ਤਾਂ ਹੁਣ ਉੱਥੋਂ ਦੇ ਟੀਚਰ ਦੂਜੇ ਵਿਭਾਗਾਂ ਦੇ ਵਿੱਚ ਤੈਨਾਤ ਕੀਤੇ ਜਾਣਗੇ। ਬਹੁ ਘੱਟ ਗਿਣਤੀ ਵਿਭਾਗ ਵੱਲੋਂ ਮੈਡੀਕਲ ਕਾਲਜ ਸਥਾਪਿਤ ਕੀਤਾ ਜਾਵੇਗਾ। ਪਹਿਲੀ ਵਾਰ ਦੱਸ ਦਈਏ ਕਿ ਇਸ ਦੇ ਵਿੱਚ ਸੌ ਸੀਟਾਂ ਹੋਣਗੀਆਂ। ਉਹਨਾਂ ਕਿਹਾ ਕਿ ਪੰਜਾਹ ਸੀਟਾਂ ਪੰਜਾਬ ਸਰਕਾਰ ਲਈ ਰਾਖਵੀਆਂ ਹੋਣਗੀਆਂ, ਜਦਕਿ ਪੰਜਾਹ ਸੀਟਾਂ ਘੱਟ ਗਿਣਤੀ ਸੰਸਥਾਵਾਂ ਦੇ ਲਈ ਰਾਖਵੀਆਂ ਕੀਤੀਆਂ ਜਾਣਗੀਆਂ। ਸੰਗਰੂਰ ਦੇ ਵਿੱਚ ਲਗਾਤਾਰ ਅਵਾਰਾ ਕੁੱਤਿਆਂ ਦਾ ਆਤੰਕ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਇੱਕ ਮਹਿਲਾ ਨੂੰ ਬੁਰੀ ਤਰ੍ਹਾਂ ਦੇ ਨਾਲ ਅਵਾਰਾ ਕੁੱਤਿਆਂ ਦੇ ਵੱਲੋਂ ਵੱਢ ਲਿਆ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਸੰਗਰੂਰ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਉਣਾ ਪਿਆ, ਜਿੱਥੇ ਉਸ ਦਾ ਇਲਾਜ ਚੱਲਿਆ। ਇੰਨਾ ਹੀ ਨਹੀਂ ਕਿ ਹੁਣ ਬੀਤੇ ਦਿਨ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਛੋਟੇ ਬੱਚੇ ਨੂੰ ਕੁੱਤਿਆਂ ਦੇ ਵੱਲੋਂ ਵੱਢ ਲਿਆ ਗਿਆ, ਜਿਸ ਤੋਂ ਬਾਅਦ ਉਸ ਦੇ ਪਰਿਵਾਰ ਨੇ ਬੱਚੇ ਨੂੰ ਪਹਿਲਾਂ ਸਰਕਾਰੀ ਹਸਪਤਾਲ ਦਾਖਲ ਕਰਵਾਇਆ, ਪਰ ਸੱਟਾਂ ਜ਼ਿਆਦਾ ਹੋਣ ਦੇ ਕਾਰਨ ਉਸ ਨੂੰ ਸੰਗਰੂਰ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਸ ਤੇ ਕੋਈ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਬੱਚੇ ਦੀ ਜਾਨ ਵੀ ਜਾ ਸਕਦੀ ਸੀ।
ਤੇ ਰਹਿੰਦੇ ਹੋ?
ਸੁੰਦਰ ਬਸਤੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪੋਤੇ ਨੂੰ ਕੁੱਤਿਆਂ ਨੇ ਵੱਢਿਆ?
ਅਸੀਂ ਇਹੀ ਕਹਿਣਾ ਚਾਹੁੰਦੇ ਆ ਜੀ, ਬਾਕੀ ਤਾਂ ਕੁੱਤੇ ਲੈ ਕੇ ਜਾਣ ਫੜ ਕੇ ਇੱਥੋਂ, ਜਿੰਨੇ ਹੈਗੇ ਕੁੱਤੇ, ਛੋਟੇ ਆ ਭਾਵੇਂ ਵੱਡੇ ਆ। ਜੋ ਕੋਈ ਚੰਗਾ ਚਾ- ਸਾਡਾ ਬੱਚਾ ਹੀ ਸੀ ਕਿ ਬੱਚਾ ਮਾ ਮਰਿਆ ਤਾਂ ਬਰੋਬਰ ਚੱਕ ਕੇ ਲਿਆਂਦਾ ਗਾ, ਉਹ ਵੀ ਆਂਢ ਗੁਆਂਢ ਨੇ ਛਡਾਇਆ, ਸਾਨੂੰ ਕੋਈ ਪਤਾ ਨਹੀਂ ਲੱਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬੱਚੇ ਨੂੰ ਕੁੱਤਿਆਂ ਨੇ ਵੱਢਿਆ?
ਸਾਨੂੰ ਚੱਕ ਕੇ ਲਿਆਏ ਜਵਾਕ, ਜਵਾਕ ਚੱਕ ਕੇ ਲਿਆਏ। ਸਾਨੂੰ ਉਧਰ ਕਹਿਣ ਲੱਗੇ ਜੀ ਰਾਣੇ ਦੀ ਬਹੂ ਨੇ ਚ- ਛਡਾਇਆ ਕੁੱਤੇ ਤੋਂ, ਰਾਣੇ ਦੀ ਬਹੂ ਤੋਂ ਕੁੱਤੇ ਨੇ ਛਡਾਇਆ। ਬਾਕੀ ਜੀ ਸਾਡਾ ਜੀਣਾ ਤੋਂ ਉੱਪਰ ਹੋਇਆ ਪਿਆ, ਸਾਡੀ ਰੋਟੀ ਵੀ ਨਹੀਂ ਰਹਿਣ ਦਿੰਦੇ ਚੁੱਲ੍ਹਿਆਂ ਤੇ।
ਬੱਚਿਆਂ ਨੂੰ ਬੱਚੇ ਨੂੰ ਫਿਰ ਕਿ- ਕਿਹੜੀ ਜਗ੍ਹਾ ਤੇ ਲੈ ਕੇ ਗਏ ਜਦੋਂ?
ਅਸੀਂ ਹਸਪਤਾਲ ਲੈ ਗਏ ਸਰਕਾਰੀ, ਉੱਥੇ ਉਹਨਾਂ ਨੇ ਟੀਕੇ ਟੂਕੇ ਲਾਏ। ਅਸੀਂ ਆਖਿਆ ਟਾਂਕੇ ਟੂਕੇ ਲਾਓ ਜੀ, ਜਿਹੜੇ ਸਿਰ 'ਚ ਵੀ ਹੈ ਸੱਟ ਏਡੀ ਵੱਡੀ ਇਹਦੇ। ਨਹੀਂ, ਕਹਿੰਦਾ ਉਹ ਵੀ ਨਹੀਂ ਲਾਉਣੇ ਟਾਂਕੇ। ਉਹਨਾਂ ਨੇ ਟੀਕੇ ਲਾ ਕੇ ਸਾਨੂੰ ਤੋਰ ਦਿੱਤਾ। ਕਹਿੰਦੇ ਉਹਨਾਂ ਨੇ ਪਰਚਾ ਲਿਖ ਦਿੱਤਾ, ਕਹਿੰਦੇ ਅਲਟਰਾਸਾਊਂਡ ਲਵਾ ਲਿਓ, ਅਸਕਰਾ ਲਵਾ ਲਿਆਓ ਜੀ। ਅਸਕਰਾ ਲਵਾ ਲਿਆਂਦਾ, ਕਹਿੰਦੇ ਜੀ ਆ ਚੱਕੋ ਜੀ ਆਪਦਾ ਪਰਚਾ ਲਓ ਤੇ ਸ- ਪਟਿਆਲੇ ਲੈ ਕੇ ਜਾਓ।
ਇਹ ਪਲਸਤਰ ਕਿਉਂ ਲਗਾਇਆ ਗਿਆ ਮਾਤਾ?
ਸਾ- ਇਹ ਪੱਟ ਟੁੱਟ ਗਿਆ ਜੀ ਇਹਦਾ, ਖਿੱਚ ਤੂੰ ਪਾਰ ਸਾਰ ਦੰਦੀ ਕੱਢਤੀ, ਹੱਡੀ ਕੱਢ ਲਈ ਉਹਨਾਂ ਨੇ ਕੁੱਤਿਆਂ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ, ਭਾਰਤੀ ਅੰਬੇਡਕਰ ਮਿਸ਼ਨ ਭਾਰਤ।
ਕੀ ਕਹਿਣਾ ਚਾਹੁੰਦੇ ਹੋ ਕਾਂਗੜ ਸਾਹਿਬ, ਇੱਕ ਬੱਚੇ ਨੂੰ ਕੁੱਤੇ ਵੱਲੋਂ ਵੱਢਿਆ ਗਿਆ ਹੈ ਤੇ ਉਹਦੇ ਪਲਸਤਰ ਤੱਕ ਲਗਾ ਦਿੱਤਾ ਗਿਆ ਹੈ, ਕੀ ਜਾਣਕਾਰੀ ਹੈ?
ਦੇਖੋ, ਜਿਹੜੇ ਅਵਾਰਾ ਕੁੱਤਿਆਂ ਦਾ ਸ਼ਹਿਰ ਦੇ ਅੰਦਰ ਮੈਂ ਸਮਝਦਾ ਕਿ ਇੱਕ ਡਰ ਦਾ ਮਾਹੌਲ ਹੈ, ਖੌਫ ਦੇ ਅ, ਸਾਏ ਹੇਠ ਜਿਹੜੇ ਸੰਗਰੂਰ ਦੇ ਲੋਕ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇਗੇ। ਕੁਝ ਸਮਾਂ ਪਹਿਲਾਂ ਹੋਇਆ ਗਿਆ ਸਾਡੇ ਮੁਹੱਲੇ ਦੀ ਇੱਕ ਲੇਡੀਜ਼ ਅਨੀਤਾ ਰਾਣੀ, ਜਿਹਨੂੰ ਪ੍ਰੇਮ ਬਸਤੀ ਦੇ ਵਿੱਚ ਅਵਾਰਾ ਕੁੱਤਿਆਂ ਵੱਲੋਂ ਬੁਰੀ ਤਰ੍ਹਾਂ ਜਿਹੜਾ ਕੱਟਿਆ ਗਿਆ ਸੀ, ਉਹਦੇ ਹਲੇ ਜ਼ਖਮ ਨਹੀਂ ਭਰੇ ਸੀਗੇ ਕਿ ਜਿਹੜਾ ਇੱਕ ਸਾਡਾ ਮਾਸੂਮ ਬੱਚਾ ਜੋ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਰਿਹਾ, ਉਹਦੇ ਪਰਿਵਾਰ ਦਾ ਇੱਕ ਛੋਟਾ ਜਿਹਾ ਚਾਰ ਸਾਲ ਦਾ ਜਿਹੜਾ ਬੱਚਾ, ਉਹਨੂੰ ਅਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਜਿਹੜਾ ਉਹਨੂੰ ਕੱਟ ਲਿਆ। ਤੁਸੀਂ ਦੇਖਿਆ ਇਹਦੀ ਤਰਸਯੋਗ ਬੱਚੇ ਦੀ ਹਾਲਤ ਬਣੀ ਹੋਈ ਹੈ। ਨਗਰ ਕੌਂਸਲ ਜਿਹੜੀ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਵੀ ਜਿਹੜੀ ਸੰਗਰੂਰ ਦੀ ਨਗਰ ਕੌਂਸਲ ਹੈ ਉਹ ਟਿੱਚ ਸਮਝ ਰਹੀ ਹੈ। ਇਸ ਮਾਸੂਮ ਬੱਚੇ ਦੀ ਕਿਸੇ ਤਰ੍ਹਾਂ ਦੀ ਕੋਈ ਹੈਲਪ, ਕੋਈ ਮਦਦ ਕਰਨਾ ਬੜੀ ਦੂਰ ਦੀ ਗੱਲ ਹੈ, ਪਰ ਸ਼ਰਮ ਦੀ ਗੱਲ ਹੈ ਕਿ ਅਜੇ ਤੱਕ ਸਾਡੀ ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ, ਨਗਰ ਕੌਂਸਲ ਦਾ ਕੋਈ ਵੀ ਅਧਿਕਾਰੀ ਅਜੇ ਤੱਕ ਇਸ ਮਾਸੂਮ ਬੱਚੇ ਦਾ ਹਾਲ ਚਾਲ ਪੁੱਛਣ ਲਈ ਵੀ ਅਜੇ ਤੱਕ ਨਹੀਂ ਪਹੁੰਚਿਆ ਹੈਗਾ।
ਕਾਂਗੜ ਸਾਹਿਬ।
ਕੀ ਕਹਿਣਾ ਚਾਹੁੰਦੇ ਹੋ? ਕੁੱਤੇ ਨੇ ਵੱਢ ਲਿਆ, ਬੱਚੇ ਨੂੰ ਹਸਪਤਾਲ ਲੈ ਕੇ ਜਾਇਆ ਗਿਆ, ਲੇਕਿਨ ਉਹਦੇ ਪਲਸਤਰ ਲੱਗਿਆ।
ਨਹੀਂ ਦੇਖੋ, ਮੈਂ ਤੁਹਾਨੂੰ ਦੱਸਿਆ, ਜਿਹੜਾ ਇਹ ਬੱਚਾ ਹੈ ਇਹਦੀ ਬੜੀ ਤਰਸਯੋਗ ਹਾਲਤ ਹੈ, ਤੜਫ ਰਿਹਾ ਹੈਗਾ ਬੱਚਾ, ਇਹ ਬਹੁਤ ਬੁਰੀ ਤਰ੍ਹਾਂ ਇਹਨੂੰ ਕੱਟਿਆ ਗਿਆ। ਪਰਿਵਾਰ ਦੇ ਦੱਸਣ ਮੁਤਾਬਕ ਕੋਈ ਜ਼ਖਮ ਵੀ ਦਿਖ ਰਹੇ ਨੇ ਇਹਦੇ ਸਿਰ ਦੇ ਵਿੱਚੋਂ ਉਹਨੂੰ ਕੱਟਿਆ, ਇਹਦੀ ਬਾਡੀ ਦੇ ਵਿੱਚੋਂ ਸਾਰੀ ਜਗ੍ਹਾ ਇਹਦੇ ਤੋਂ ਕੁੱਤੇ ਮਾਸ ਕੱਢ ਕੇ ਲੈ ਗਏ। ਜਿਹੜੀ ਆਪਾਂ ਪਲਸਤਰ ਦੀ ਗੱਲ ਕਰਦੇ ਹਾਂ, ਪਲਸਤਰ ਮਤਲਬ ਕੁੱਤਿਆਂ ਦਾ ਐਡਾ ਹਮਲਾਵਰ ਕੁੱਤੇ ਸੀਗੇ, ਇਸ ਮਾਸੂਮ ਬੱਚੇ ਦਾ ਉਹਨਾਂ ਨੇ ਲੱਤ ਦੀ ਹੱਡੀ ਕੱਢ ਕੇ ਹੱਡੀ ਵੀ ਖਾ ਗਏ ਉਹ। ਇੰਨੀ ਬੁਰੀ ਤਰ੍ਹਾਂ ਜਿਹੜੀ ਇਹ ਬੱਚੇ ਦੀ ਜਿਹੜੀ ਤਰਸਯੋਗ ਦੀ ਹਾਲਤ ਬਣੀ ਹੋਈ ਹੈਗੀ।
ਕੀ ਨਾਮ ਹੈ ਤੁਹਾਡਾ ਜੀ?
ਕੋਇਲ।
ਜਿਹੜੇ ਬੱਚੇ ਨੂੰ ਕੱਢਿਆ ਗਿਆ ਹੈ, ਕੱਟਿਆ ਗਿਆ, ਤੁਹਾਡਾ ਬੇਟਾ ਹੈ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕਿੱਥੇ ਖੇਡ ਰਿਹਾ ਸੀ ਤੇ ਪੂਰੀ ਘਟਨਾ ਕਿਵੇਂ ਹੋਈ?
ਬਸ ਇਹ ਬਾਹਰ ਹੀ ਖੇਡ ਰਿਹਾ ਸੀ, ਇੱਥੇ ਨੂੰ ਗਲੀ ਦੇ ਵਿੱਚ ਜਾ ਕੇ ਖੇਡਣ ਲੱਗ ਗਿਆ, ਨਹੀਂ ਤਾਂ ਖੇਡਦਾ ਹੀ ਰਹਿੰਦਾ ਇਹ। ਹੁਣ ਥੋੜੀ ਪਤਾ ਸੀ ਵੀ ਕੁੱਤੇ ਆ, ਤੇ ਕੁੱਤੇ ਤਾਂ ਸਾਡੇ ਇੱਥੇ ਬਹੁਤ ਜ਼ਿਆਦਾ ਹੀ ਆ। ਮੈਂ ਤਾਂ ਕਹਿ ਇੰਨਾ ਕੀ ਕਹਿੰਦੀ ਹਾਂ ਬਸ, ਜਿੰਨੇ ਵੀ ਸਾਡੇ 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 ਮੁਹੱਲੇ ਸਾਰੇ ਕੁੱਤੇ ਆ ਨਾ, ਉਹਨਾਂ ਨੂੰ ਫੜਿਆ ਜਾਵੇ।
ਤੁਹਾਨੂੰ ਕਿਸ ਤਰੀਕੇ ਨਾਲ ਪਤਾ ਲੱਗਿਆ ਕਿ ਬੱਚੇ ਤੇ ਕੁੱਤਿਆਂ ਵੱਲੋਂ ਹਮਲਾ ਕੀਤਾ ਗਿਆ?
ਇਹ ਕਿਸੇ ਨੇ ਦੱਸਿਆ ਸਾਡੇ ਗੁਆਂਢੀਆਂ ਨੇ ਨਾਲ, ਕਹਿੰਦੇ ਤੁਹਾਡਾ ਬੱਚਾ ਚੱਕੀ ਫਿਰਦਾ, ਕਹਿੰਦੇ ਕੁੱਤਾ ਕਹਿੰਦੇ।
ਉਹਨੇ ਜਾ ਕੇ ਛੁਡਾਇਆ ਕਿ ਪਹਿਲਾਂ ਬੱਚਾ ਗੁਆਂਢੀਆਂ ਵੱਲੋਂ ਛੁਡਾ ਲਿਆ ਗਿਆ?
ਗੁਆਂਢੀਆਂ ਨੇ ਛਡਾ ਲਿਆ ਸੀ ਆ ਇਹਨੂੰ।
ਗਵਾਂਢੀਆਂ ਨੇ ਛੁਡਾ ਲਿਆ ਸੀ, ਛੁਡਾ ਲਿਆ ਗਵਾਂਢੀ।
ਬੱਚੇ ਨੂੰ ਤਾਂ ਕੋਈ ਹੋਸ਼ ਨਹੀਂ ਸੀ, ਖੂਨ ਖੂਨ ਹੋਇਆ ਪਿਆ ਸੀ ਮੇਰਾ ਪੁੱਤ।
ਆਈ ਤਾਂ ਅੱਖਾਂ ਨਿਕਲ ਗਈਆਂ ਜਵਾਕ ਦੀਆਂ ਜਦੋਂ ਮੂੰਹ ਭਰਿਆ ਸੀ।
ਸਾਨੂੰ ਤਾਂ ਅੱਖਾਂ ਪਤਾ ਹੀ ਲੱਗਿਆ ਸਾਨੂੰ।
ਦੱਸੋ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਸੰਜੀਵ ਗੋਇਲ ਅਤੇ ਮੈਂ ਅਸੀਂ ਇੱਥੇ ਹੋਸਪਿਟਲ ਕਰਦੇ ਹਾਂ ਸੰਗਰੂਰ ਦੇ ਵਿੱਚ, Goyal skin and multi speciality ਦੇ ਨਾਮ ਤੋਂ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਇੱਕ ਬੱਚਾ ਆਇਆ ਸੀ ਜਿਹਨੂੰ ਕੁੱਤੇ ਨੇ ਵੱਢਿਆ ਸੀ, ਹਸਪਤਾਲ ਤੋਂ ਰੈਫਰ ਹੋ ਕੇ।
ਦੇਖੋ, ਇੱਕ ਸਵੇਰੇ ਸਾਡੇ ਕੋਲੇ ਸਾਢੇ ਸੱਤ ਵਜੇ ਮੋਰਨਿੰਗ ਦੇ ਵਿੱਚ ਬੱਚਾ ਆਇਆ, ਜਿਹਦੇ ਕਿ ਡੌਗ ਬਾਈਟਸ ਇੰਜਰੀ ਸੀ। ਬੱਚਾ ਕਾਫੀ ਬੁਰੀ ਤਰ੍ਹਾਂ ਜਿਹੜਾ ਕੁੱਤੇ ਦੇ ਕੱਟਿਆ ਹੋਇਆ ਸੀ, ਪਰ ਉਹਦੇ ਬੜੀ ਸਰਪ੍ਰਾਈਜ਼ਲੀ ਕਿ ਉਹਦੇ ਫੀਮਰ ਫ੍ਰੈਕਚਰ ਸੀਗਾ ਨਾਲ, ਜਦੋਂ ਕਿ ਡੌਗ ਬਾਈਟ ਦੇ ਨਾਲ ਨਹੀਂ ਫੀਮਰ ਫ੍ਰੈਕਚਰ ਹੋ ਸਕਦਾ, ਪਰ ਫਿਰ ਵੀ ਬੱਚੇ ਦੇ ਉਹਦੇ ਪੱਟ ਦੇ ਉੱਪਰ ਰਾਈਟ ਸਾਈਡ ਦਾ ਉਹਦਾ ਜਿਹੜਾ ਫੀਮਰ ਫ੍ਰੈਕਚਰ ਸੀਗਾ, ਉਹਦੇ ਫੀਮਰ ਦੇ ਨਾਲ ਨਾਲ ਡੌਗ ਬਾਈਟ ਦੇ ਨਿਸ਼ਾਨ ਸੀਗੇ ਅਤੇ ਜਿਹਦੇ 'ਤੇ ਫੇਸ ਦੇ ਉੱਪਰ ਔਰ ਈਵਨ ਹੈੱਡ ਦੇ ਉੱਪਰ ਵੀ ਉਹਦੇ ਡੌਗ ਬਾਈਟ ਦੇ ਜਿਹੜੇ ਨਿਸ਼ਾਨ ਸੀ। ਫੀਮਰ ਫ੍ਰੈਕਚਰ ਦੇ ਲਈ ਬੱਚਾ ਸੀਗਾ ਤਾਂ ਸਾਨੂੰ ਉਹਦਾ ਟਰੀਟਮੈਂਟ ਕਰਨਾ ਪੈਣਾ ਸੀ, ਜਿਹੜਾ ਕਿ ਐਮਰਜੈਂਸੀ 'ਚ ਸਵੇਰੇ ਸੱਤ ਵਜੇ, ਸਾਢੇ ਸੱਤ ਵਜੇ ਦੇ ਕਰੀਬ ਸਾਡੇ ਕੋਲ ਆਇਆ ਹੈਗਾ, ਤਾਂ ਅੱਠ, ਸਾਢੇ ਅੱਠ ਕੁ ਵਜੇ ਦੇ ਕਰੀਬ ਅਸੀਂ ਉਹਦਾ ਪਲਾਸਟਰ ਜਿਹੜਾ ਹੈ ਉਹ ਲਗਾਇਆ ਗਿਆ ਬੱਚਾ।
ਪਲਸਤਰ ਤਾਂ ਲਗਾਇਆ ਗਿਆ ਵੀ ਫ੍ਰੈਕਚਰ ਹੋ ਗਿਆ ਸੀ ਕੁੱਤੇ ਦੇ ਕੱਟਣ ਨਾਲ?
ਹਾਂਜੀ, ਪ ਕੁੱਤੇ ਦੇ ਕੱਟਣ ਕਰਕੇ ਉਹਦੇ ਪੱਟ ਦੀ ਜਿਹੜੀ ਹੱਡੀ ਸੀ, ਜਿਹਨੂੰ ਅਸੀਂ ਮੈਡੀਕਲ ਟਰਮ ਦੇ ਵਿੱਚ ਫੀਮਰ ਫ੍ਰੈਕਚਰ ਕਹਿੰਦੇ ਹਾਂ, ਉਹ ਹੋ ਗਿਆ ਸੀ, ਜਿਹੜੀ ਕਿ ਬਹੁਤ ਹੀ ਮੇਜਰ ਇੰਜਰੀ ਹੈ।
ਮਾਨਸਾ ਵਿਖੇ ਨੌਂ ਕਰੋੜ ਰੁਪਏ ਦੀ ਲਾਗਤ ਨਾਲ ਬਣੇ ਬਿਰਧ ਘਰ ਦਾ ਉਦਘਾਟਨ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਵੱਲੋਂ ਕੀਤਾ ਗਿਆ। ਇਸ ਘਰ ਦੇ ਵਿੱਚ ਬਹੱਤਰ ਬਜ਼ੁਰਗ ਰਹਿ ਸਕਦੇ ਨੇ। ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਬੇਹੱਦ ਸਾਰੇ ਲੋਕ ਨੇ ਤੇ ਆਧੁਨਿਕ ਸਹੂਲਤਾਂ ਵੀ ਮੁਹੱਈਆ ਕਰਵਾਈਆਂ ਗਈਆਂ ਨੇ। ਇਸ ਆਸ਼ਰਮ ਦੇ ਵਿੱਚ ਲੋਹੜੀ ਦਾ ਤਿਉਹਾਰ ਵੀ ਮਨਾਇਆ ਜਾ ਰਿਹਾ ਹੈ। ਉੱਥੇ ਹੀ ਇਸ ਮੌਕੇ ਡਾਕਟਰ ਬਲਜੀਤ ਕੌਰ ਨੇ ਖੇਡਾਂ ਤੇ ਪੜ੍ਹਾਈ ਦੇ ਵਿੱਚ ਮਾਨਸਾ ਦਾ ਨਾਂ ਰੌਸ਼ਨ ਕਰਨ ਵਾਲੀਆਂ ਕਈ ਵਿਦਿਆਰਥਣਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਸਨਮਾਨਿਤ ਹੋਈਆਂ ਲੜਕੀਆਂ ਨੇ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਿਆਂ ਕਿਹਾ ਕਿ ਇਸ ਦੇ ਨਾਲ ਉਹਨਾਂ ਨੂੰ ਹੋਰ ਹੱਲਾਸ਼ੇਰੀ ਮਿਲੇਗੀ।
ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਸਤਕਾਰ ਘਰ, ਜੋ ਖਾਸ ਤੌਰ ਤੇ ਸਾਡੇ ਬਜ਼ੁਰਗ ਜੋ ਆਪਣੇ ਆਪ ਨੂੰ ਕਿਸੇ ਉਮਰ ਤੇ ਜਾ ਕੇ ਬੇਸਹਾਰਾ ਮਹਿਸੂਸ ਕਰਦੇ ਨੇ, ਸੋ ਉਹਨਾਂ ਲਈ ਇਹ ਘਰ ਬਣਾਇਆ ਗਿਆ। ਨੌਂ ਕਰੋੜ ਤੋਂ ਉੱਪਰ ਦੀ ਲਾਗਤ ਦੇ ਨਾਲ ਇਹ ਜਿਹੜਾ ਆਸ਼ਰਮ ਬਣਾਇਆ ਗਿਆ, ਜਿਹਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ, ਸਾਂਭ ਸੰਭਾਲ, ਸਿਹਤ ਨੂੰ ਲੈ ਕੇ, ਬਜ਼ੁਰਗਾਂ ਦੀ ਇਮੋਸ਼ਨਸ ਨੂੰ ਲੈ ਕੇ ਉਹਨਾਂ ਦੀ ਇੱਥੇ ਜੋ ਸੁਰੱਖਿਆ ਕੀਤੀ ਜਾਏਗੀ। ਔਰ ਨਾਲ ਦੀ ਨਾਲ ਇਹਦਾ ਆਗਾਜ਼ ਅਸੀਂ ਜੋ ਧੀਆਂ ਦੀ ਲੋਹੜੀ ਤੋਂ ਕੀਤਾ, ਜਿਹਦੇ ਵਿੱਚ ਅਸੀਂ ਸਾਡੀਆਂ ਬੱਚੀਆਂ ਨੂੰ, ਸਾਡੀਆਂ ਔਰਤਾਂ ਨੂੰ ਸਮਾਜ ਦੇ ਵਿੱਚ ਇੱਕ ਮਹੱਤਵਪੂਰਨ ਜਗ੍ਹਾ ਦੇਣ ਦਾ ਮੈਸੇਜ ਕੀਤਾ ਗਿਆ। ਸੋ ਜਿਵੇਂ ਕਹਿ ਲਓ ਕਿ ਹਾਸ਼ੀਏ ਵੱਲ ਧੱਕੇ ਹੋਏ ਲੋਕ ਜਿਨ੍ਹਾਂ ਨੂੰ ਆਪਾਂ ਗਿਣਦੇ ਹਾਂ, ਉਹਨਾਂ ਦੀ ਇੰਪੋਰਟੈਂਸ ਨੂੰ ਉਜਾਗਰ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ।
ਮੈਡਮ, ਕੀ ਕੀ ਨਾਰਮਸ ਹੋਣਗੇ ਇੱਥੇ ਰਹਿਣ ਦੇ?
ਇੱਥੇ ਕੋਈ ਵੀ ਬਜ਼ੁਰਗ ਜੋ ਆਪਣੇ ਆਪ ਨੂੰ ਲੱਗਦਾ ਹੈ ਕਿ ਮੈਂ ਘਰੇ ਕੰਫਰਟੇਬਲ ਨਹੀਂ ਆ ਜਾਂ ਆਪਣੇ ਆਪ ਨੂੰ ਕੋਈ ਬੇਸਹਾਰਾ ਹੋ ਗਿਆ, ਸੋ ਕਦੋਂ ਵੀ ਕਿਤੇ ਵੀ ਆ ਕੇ ਇੱਥੇ ਰਹਿ ਸਕਦਾ। ਅਸੀਂ ਕੋਈ ਫਾਰਮੈਲਿਟੀਜ਼ ਨਹੀਂ ਰੱਖੀਆਂ, ਉਹ ਆਪਦੇ ਘਰ ਵਾਂਗੂ ਆ ਕੇ ਇੱਥੇ ਜਦੋਂ ਮਰਜ਼ੀ ਆ ਕੇ ਰਹਿ ਸਕਦੇ ਨੇ।
ਕੀ ਮੈਡਮ, ਇਹ ਪੰਜਾਬ ਸਟੇਟ ਦੀ ਰਹਿਣਗੇ ਕਿ ਹੋਰ ਕਿਤੇ ਕਿਸੇ ਵੀ ਸਟੇਟ ਦੇ ਆ ਸਕਦੇ ਨੇ?
ਕਿਤੇ ਵੀ ਆ ਸਕਦੇ, ਬਜ਼ੁਰਗਾਂ ਲਈ ਕਦੇ ਕੋਈ ਬਾਉਂਡਰੀ ਬਣਦੀ ਹੋਈ ਨਹੀਂ। ਸੋ ਕਿਤੇ ਵੀ ਬਜ਼ੁਰਗ ਬੈਠਾ, ਉਹ ਇਹਨੂੰ ਆਪਣਾ ਘਰ ਸਮਝ ਕੇ ਆ ਕੇ ਇੱਥੇ ਰਹਿ ਸਕਦੇ ਨੇ।
ਬੱਚੇ ਅੱਜ ਸਨਮਾਨਿਤ ਕੀਤਾ, ਅੱਜ ਮੈਡਮ ਪਹੁੰਚੇ ਨੇ ਕੈਬਨਿਟ ਮੰਤਰੀ, ਕਿਵੇਂ ਲੱਗ ਰਿਹਾ?
ਰਣਜੀਤ ਕੌਰ, ਹਰਬੰਸ ਕੌਰ ਜੀ, ਗੁਰਮੀਤ ਕੌਰ ਜੀ, ਕਰਮਜੀਤ ਕੌਰ ਜੀ ਤੇ ਸਰਦਾਰ ਹਰਬੰਸ ਸਿੰਘ ਜੀ।
ਸਰ, ਮੇਰਾ ਨਾਮ ਜੀਵਨਜੋਤ ਕੌਰ ਹੈ, ਮੈਂ ਜੂਡੋ ਦੀ ਖਿਡਾਰਨ ਹਾਂ ਤੇ ਮੈਨੂੰ ਅੱਜ ਨੈਸ਼ਨਲ ਗੋਲਡ ਮੈਡਲ ਵਾਸਤੇ ਸਨਮਾਨਿਤ ਕੀਤਾ ਗਿਆ ਆ।
ਇਹਨਾਂ ਲਈ ਪੈਨਸ਼ਨ ਦੇ ਲੈਟਰ ਇਹਨਾਂ ਨੂੰ ਦਿੱਤੇ ਜਾਣੇ।
ਜਿਹੜੇ ਸਾਡੇ ਡਾਕਟਰ ਬਲਜੀਤ ਮੈਮ ਨੇ, ਜਿਹੜੇ ਕਿ ਸਾਡੇ ਕੈਬਨਿਟ ਮੰਤਰੀ ਨੇ, ਉਹ ਇੱਥੇ ਬਹੁਤ ਪਹੁੰਚੇ ਨੇ ਤੇ ਜਿਨ੍ਹਾਂ ਨੇ ਸਾਡਾ ਸਨਮਾਨ।
ਖੇਡਾਂ ਦੇ ਖੇਤਰ ਦੇ ਵਿੱਚ ਅਹਿਮ ਸਥਾਨ ਰੱਖਣ ਵਾਲੀ ਸੰਸਥਾ ਲੁਧਿਆਣਾ ਸਪੋਰਟਸ ਵੈਲਫੇਅਰ ਐਸੋਸੀਏਸ਼ਨ ਦਾ ਨਵੇਂ ਸਿਰੇ ਤੋਂ ਪੁਨਰਗਠਨ ਕੀਤਾ ਗਿਆ ਹੈ। ਗੁਰੂ ਨਾਨਕ ਸਟੇਡੀਅਮ ਲੁਧਿਆਣਾ ਵਿਖੇ ਦਰੋਣਾਚਾਰਿਆ ਅਵਾਰਡੀ ਕੋਚ ਬਲਦੇਵ ਸਿੰਘ ਦੀ ਅਗਵਾਈ ਹੇਠਾਂ ਹੋਈ ਮੀਟਿੰਗ 'ਚ ਸਮੂਹ ਮੈਂਬਰਾਂ ਦੀ ਸਹਿਮਤੀ ਦੇ ਨਾਲ ਅਹੁਦੇਦਾਰਾਂ ਦੀ ਚੋਣ ਕੀਤੀ ਗਈ, ਜਿਸ ਵਿੱਚ ਅਮਰੀਕ ਸਿੰਘ ਮਿਨਹਾਸ, ਸਾਬਕਾ ਏਆਈਜੀ ਪੰਜਾਬ ਪੁਲਿਸ ਨੂੰ ਸੰਸਥਾ ਦਾ ਨਵਾਂ ਪ੍ਰਧਾਨ, ਖੇਡ ਪ੍ਰਮੋਟਰ ਜਗਰੂਪ ਸਿੰਘ ਜਰਖੜ ਨੂੰ ਜਨਰਲ ਸਕੱਤਰ, ਸੁਖਵਿੰਦਰ ਸਿੰਘ ਸਾਬਕਾ ਸੁਪਰਡੈਂਟ ਸਿਹਤ ਵਿਭਾਗ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ, ਜਦਕਿ ਦਰੋਣਾਚਾਰਿਆ ਅਵਾਰਡੀ ਕੋਚ ਬਲਦੇਵ ਸਿੰਘ ਨੂੰ ਲੁਧਿਆਣਾ ਸਪੋਰਟਸ ਵੈਲਫੇਅਰ ਐਸੋਸੀਏਸ਼ਨ ਦੇ ਮੁੱਖ ਸਰਪ੍ਰਸਤ, ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਨੂੰ ਸਰਪ੍ਰਸਤ ਬਣਾਇਆ ਗਿਆ। ਦੱਸ ਦਈਏ ਕਿ ਨਵੇਂ ਪ੍ਰਧਾਨ ਅਮਰੀਕ ਸਿੰਘ ਮਿਨਹਾਸ ਅਤੇ ਸਰਪ੍ਰਸਤ ਦਰੋਣਾਚਾਰਿਆ ਅਵਾਰਡੀ ਕੋਚ ਬਲਦੇਵ ਸਿੰਘ ਨੇ ਦੱਸਿਆ ਕਿ ਲੁਧਿਆਣਾ ਸਪੋਰਟਸ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਜੂਨੀਅਰ ਪੱਧਰ ਤੇ ਖੇਡਾਂ ਦੇ ਵਿੱਚ ਮਾਣਮੱਤੀਆਂ ਪ੍ਰਦਾਨ ਪ੍ਰਾਪਤੀਆਂ ਕਰਨ ਵਾਲੇ ਖਿਡਾਰੀਆਂ ਨੂੰ ਲੁਧਿਆਣਾ ਦੇ ਪੁਰਾਣੇ ਮਹਾਨ ਖਿਡਾਰੀਆਂ ਦੇ ਨਾਮ ਅਤੇ ਅਵਾਰਡ ਦੇਣਾ ਸ਼ੁਰੂ ਕੀਤਾ ਜਾਵੇਗਾ। ਇਸ ਸਮਾਗਮ ਵਿੱਚ ਮਾਰਚ ਮਹੀਨੇ ਵਿੱਚ ਹੋਵੇਗਾ। ਇਸ ਤੋਂ ਇਲਾਵਾ ਹਰ ਸਾਲ ਅੰਡਰ ਸਤਾਰਾਂ ਸਾਲ ਦੇ ਮੁੰਡੇ ਅਤੇ ਕੁੜੀਆਂ ਦਾ ਗੁਰੂ ਗੋਬਿੰਦ ਸਿੰਘ ਹਾਕੀ ਟੂਰਨਾਮੈਂਟ ਸਟੇਟ ਪੱਧਰ ਤੇ ਕਰਵਾਇਆ ਜਾਵੇਗਾ।
ਤਾਂ ਖਬਰ ਵੱਲ ਰੁਖ ਕਰਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਕਿ ਕੇਸ਼ਵਪੁਰ ਛੰਮ, ਜੋ ਕਿ ਵਿਦੇਸ਼ੀ ਪੰਛੀਆਂ ਦੀ ਆਮਦ ਦੇ ਕਾਰਨ ਮਸ਼ਹੂਰ ਹੈ, ਇੱਥੇ ਸਰਦੀਆਂ ਸ਼ੁਰੂ ਹੁੰਦੇ ਹੀ ਹਜ਼ਾਰਾਂ ਮੀਲ ਲੰਬੀ ਉਡਾਰੀ ਭਰ ਕੇ ਵਿਦੇਸ਼ਾਂ ਦੇ ਪੰਛੀ ਜਿਹੜੇ ਨੇ ਇੱਥੇ ਆਣੇ ਸ਼ੁਰੂ ਹੋ ਜਾਂਦੇ ਨੇ। ਜਾਣਕਾਰੀ ਦਿੰਦੇ ਹੋਏ ਵਾਈਲਡ ਲਾਈਫ ਦੇ ਅਧਿਕਾਰੀ ਮਨਵੀਰ ਸਿੰਘ ਨੇ ਦੱਸਿਆ ਕਿ ਕੁਝ ਦੇਸ਼ਾਂ ਦੇ ਵਿੱਚ ਠੰਡ, ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਜਿਸ ਕਾਰਨ ਮੌਸਮ ਅਤੇ ਖੁਰਾਕ ਇਹਨਾਂ ਪੰਛੀਆਂ ਤੇ ਅਨੁਕੂਲ ਨਹੀਂ ਰਹਿੰਦਾ, ਤਾਂ ਆਪਣੇ ਰਹਿਣ ਬਸੇਰੇ ਦੇ ਲਈ ਮੌਸਮ ਅਤੇ ਖੁਰਾਕ ਦੀ ਭਾਲ ਦੇ ਵਿੱਚ ਹਜ਼ਾਰਾਂ ਮੀਲ ਲੰਬੀ ਉਡਾਰੀ ਭਰਦੇ ਨੇ। ਕੇਸ਼ਵਪੁਰ ਛੰਮ, ਜੋ ਕਿ ਕੁਦਰਤੀ ਤੌਰ ਤੇ ਅੱਠ ਸੌ ਗਿਆਰਾਂ ਏਕੜ ਦੇ ਵਿੱਚ ਫੈਲਿਆ ਹੋਇਆ ਹੈ, ਸਰਦੀਆਂ ਸ਼ੁਰੂ ਹੁੰਦੇ ਹੀ ਇਹਨਾਂ ਵਿਦੇਸ਼ੀ ਪੰਛੀਆਂ ਦੀ ਆਮਦ ਦੇ ਕਾਰਨ ਇੱਥੇ ਰੌਣਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਮੇਰਾ ਨਾਮ ਮਨਵੀਰ ਸਿੰਘ ਹੈ ਜੀ, ਮੈਂ ਇੱਥੇ ਫੋਰੈਸਟ ਡਿਪਾਰਟਮੈਂਟ 'ਚ ਵਾਈਲਡ ਲਾਈਫ 'ਚ ਇੱਥੇ ਨਿਯੁਕਤ ਹਾਂ ਇੰਚਾਰਜ। ਇਹ ਕੇਸ਼ੋਪੁਰ ਹੈ ਜੀ, ਇੱਥੇ ਕਮਿਊਨਿਟੀ ਰਿਜ਼ਰਵ, ਇਹ ਟੋਟਲ ਪੰਜ ਪਿੰਡਾਂ ਦੀ ਪੰਚਾਇਤ ਆ ਤੇ ਕੁਝ ਅੱਠ ਸੌ ਪੰਜਾਹ ਏਕੜ ਰਕਬਾ ਟੋਟਲ। ਇੱਥੇ ਮਾਈਗ੍ਰੇਟਿਡ ਬਰਡਸ ਆਉਂਦੇ ਆ ਤੇ ਕ- ਤਕਰੀਬਨ ਸੌ ਪਲੱਸ ਕਿਸਮ ਦੇ ਅ, ਪੰਛੀ ਇੱਥੇ ਜਿਹੜੇ ਆ ਜਾਂਦੇ ਆ ਤੇ ਕੋਈ ਪਚਾਸੀ ਸੌ ਤੋਂ ਨੌ ਹਜ਼ਾਰ ਤੱਕ ਪੰਛੀ ਪੁੱਜ ਚੁੱਕੇ ਆ, ਜਿੱਦਾਂ ਤੁਸੀਂ ਵੇਖ ਸਕਦੇ ਹੋ ਪਿੱਛੇ। ਤੇ ਬਹੁਤ ਵਧੀਆ ਆ ਟੂਰਿਜ਼ਮ ਸਾਈਟ ਆ। ਜ਼ਰੂਰ ਬੱਚਿਆਂ ਨੂੰ ਅਸੀਂ ਸਕੂਲਾਂ ਵਾਲਿਆਂ ਨੂੰ ਕਹਿੰਦੇ ਆ ਕਿ ਇੱਥੇ ਆਓ, ਬੱਚਿਆਂ ਨੂੰ ਜਾਗਰੂਕ ਕਰੋ ਮਾਈਗ੍ਰੇਟਿਡ ਬਰਡਸ ਬਾਰੇ। ਇਹ ਮਾਈਗ੍ਰੇਟਿਡ ਬਰਡਸ ਜਿਹੜੇ ਆ, ਇਹ ਟੋਟਲ ਲਗਭਗ ਤੇਤੀ ਕੰਟਰੀਆਂ ਤੋਂ ਇੱਥੇ ਆਉਂਦੇ ਆ, ਜਿੱਦਾਂ ਕਿ ਅਫਗਾਨਿਸਤਾਨ, ਤਿੱਬਤ, ਰਸ਼ੀਆ, ਸਾਈਬੇਰੀਆ। ਉੱਧਰਲੀ ਸਾਈਡ ਤੇ ਜਦੋਂ ਠੰਡ ਹੋ ਜਾਂਦੀ ਆ, ਬਰਫ਼ ਪੈ ਜਾਂਦੀ ਆ, ਪੰਛੀ ਇੱਧਰ ਆ ਜਾਂਦੇ ਆ ਤੇ ਕਾਫੀ ਪੰਛੀ ਨੇ, ਜਿੱਦਾਂ ਤੁਸੀਂ ਵੇਖ ਸਕਦੇ ਹੋ।
ਇਹ ਇਹ ਜਿਹੜੇ ਪੰਛੀ ਫਿਰ ਕਿੰਨੇ ਕੰਟਰੀ ਤੋਂ ਆਉਂਦੇ ਤੇ ਕਦੋਂ, ਕਿਹੜੇ ਕਿਹੜੇ ਸੀਜ਼ਨ ਚ ਆਉਂਦੇ ਆ, ਕਿੰਨੇ?
ਇਹ ਸਰ ਨਵੰਬਰ ਚ ਆਏ ਆਉਣੇ ਸਟਾਰਟ ਹੋ ਜਾਂਦੇ ਆ ਤੇ ਮਾਰਚ ਤੱਕ ਇੱਥੇ ਹੀ ਰਹਿੰਦੇ ਆ। ਬਹੁਤ ਇੱਕ ਸੈਂਟਰ ਏਸ਼ੀਆ ਤੋਂ ਕਾਫੀ ਅ, ਮਤਲਬ ਕੰਟਰੀਜ਼ ਹੈ ਜਿੱਥੇ ਲਗਭਗ, ਜਿੱਦਾਂ ਇਹਨਾਂ ਨੇ ਸਰਵੇ ਕੀਤਾ ਸੀ, ਉੱਥੋਂ ਇਹਨਾਂ ਨੇ ਪੂਰਾ ਦੱਸਿਆ ਕਿ ਲਗਭਗ ਤੀਹ ਤੋਂ ਪੈਂਤੀ ਕੰਟਰੀਜ਼ ਹੈ ਜਿੱਥੋਂ ਇਹ ਆਉਂਦੇ ਨੇ ਪੰਛੀ। ਤੇ ਫਿਰ ਤਿੰਨ ਚਾਰ ਮਹੀਨੇ ਇੱਥੇ ਸਟੇ ਕਰਨਾ, ਜਦੋਂ ਅੱਗੇ ਮਾਰਚ ਤੋਂ ਬਾਅਦ ਗਰਮੀ ਹੋਣੀ ਸਟਾਰਟ ਹੋਣੀ ਆ, ਫਿਰ ਇਹਨਾਂ ਨੇ ਵਾਪਸੀ ਕਰਨੀ ਹੈ। ਤੇ ਇੱਥੇ ਸਾਡੇ ਕੋਲ ਜਿੱਦਾਂ ਕਾਫੀ ਫੇਮਸ ਆ ਸਾਰਸ ਕਰੇਨ ਦਾ ਦੋ ਪੇਅਰ ਇੱਥੇ ਆ। ਪਹਿਲਾਂ ਇੱਕ ਹੀ ਤੇ ਫਿਰ ਉਹਨਾਂ ਨੇ ਅੱਗੇ ਬਰੀਡਿੰਗ ਕੀਤੀ, ਹੁਣ ਦੋ ਪੇਅਰ ਹੋ ਗਏ ਆ, ਚਾਰ ਪੇਅਰ, ਚਾਰ ਹੋ ਗਏ ਟੋਟਲ। ਉਹ ਵੀ ਇੱਥੇ ਜ਼ਿਆਦਾਤਰ ਇੱਥੇ ਰਹਿੰਦੇ ਆ ਜਾਂ ਇੱਥੋਂ ਜਾਂਦੇ ਆ, ਛਾਲਾ ਪੱਤਣ ਵੀ ਜਾਂਦੇ ਆ, ਮਤਲਬ ਥੋੜਾ ਬਹੁਤਾ ਆਲ ਦੁਆਲੇ ਉਹ ਰਹਿੰਦੇ ਆ, ਬਾਕੀ ਤਕਰੀਬਨ ਉਹ ਇੱਥੇ ਹੀ ਰਹਿੰਦੇ ਆ।
ਉਹ ਜੋੜਾ ਇੱਥੇ ਰਹਿੰਦਾ? ਉਹ ਖਿੱਚ ਦਾ ਕੇਂਦਰ ਬਣਿਆ।
ਹਾਂ, ਜੋੜਾ। ਹਾਂਜੀ ਹਾਂਜੀ, ਉਹ ਕਾਫੀ ਟੂਰਿਸਟ ਆਉਂਦੇ ਆ, ਜ਼ਿਆਦਾਤਰ ਉਹਦੇ ਵੱਲੋਂ ਹੀ ਪੁੱਛਦੇ ਆ ਕਿ ਅਸੀਂ ਉਹੀ ਦੇਖਣਾ, ਉਹੀ ਦੇਖਣਾ, ਉਹ ਇੱਥੇ ਹੀ ਮਿਲੇਗਾ ਤੁਹਾਨੂੰ। ਹਾਂ।
ਹੋਰ ਕਿ ਮਤਲਬ ਪੰਛੀ ਲੋਕੀ ਕਿੱਦਾਂ ਦੇ ਇੰਟਰਸਟ ਨਾਲ ਵੇਖਣ ਆਉਂਦੇ ਆ ਜੀ?
ਬੱਚੇ ਕਾਫੀ ਸਕੂਲਾਂ ਦੇ ਜਿਹੜੇ ਉਹ ਖੁਸ਼ ਹੁੰਦੇ ਆ ਵੇਖ ਕੇ ਪੰਛੀ, ਮਾਈਗ੍ਰੇਟ ਬਰਡਸ। ਹੋਰ ਪੰਛੀ ਪ੍ਰੇਮੀ ਜਿਹੜੇ ਆ ਉਹ ਤੇ ਬਹੁਤ ਜ਼ਿਆਦਾ ਇੱਥੇ। ਉਹਦੇ ਕਈ ਵਾਰ ਇੱਦਾਂ ਹੁੰਦਾ ਕਿ ਸੱਤ ਵਜੇ ਹੀ ਆ ਗਏ ਇੱਥੇ, ਸਾਡੇ ਕੋਲ ਵਾਚ ਟਾਵਰ ਆ, ਉੱਥੇ ਉਹਨਾਂ ਨੇ ਆਪਣਾ ਰੱਖਿਆ ਹੁੰਦਾ ਕੈਮਰਾ, ਦੂਰਬੀਨ ਉਹਨਾਂ ਨੇ ਆਪਣੀ ਲਿਆਂਦੀ ਹੁੰਦੀ, ਉਹ ਆਪਣੇ ਲੈਵਲ 'ਤੇ ਬੜਾ ਬਹੁਤ ਵਧੀਆ ਇੰਜੋਏ ਕਰਦੇ ਆ ਕਿ ਇੱਕ ਇੱਕ ਸ਼ਾਂਤੀ ਦਾ ਮਾਹੌਲ ਹੁੰਦਾ ਆ। ਕਾਫੀ ਇੰਟਰਸਟਡ ਲੋਕ ਜਿਹੜੇ ਆ ਆਉਂਦੇ ਆ ਇੱਥੇ।
ਸਿਆਲ ਫਿਰ ਖਿੱਚ ਦਾ ਕੇਂਦਰ ਬਣੇ ਨੇ।
ਹਾਂਜੀ ਹਾਂਜੀ, ਸਿਆਲ 'ਚ ਵੀ, ਗਰਮੀਆਂ 'ਚ ਵੀ ਗ- ਸਾਡੇ ਕੋਲ ਆਡੀਟੋਰੀਅਮ ਹੈ, ਜੇ ਕੋਈ ਬੱਚੇ ਵਗੈਰਾ ਜਿੱਦਾਂ ਨੂੰ ਦੱਸ ਕੇ ਆਉਂਦੇ ਆ, ਅਸੀਂ ਫਿਰ ਉਹਨਾਂ ਨੂੰ ਉੱਥੇ ਬਰਡਸ ਦੇ ਬਾਰੇ ਦੱਸੀਦਾ ਹੈ। ਸਾਡੇ ਕੋਲ ਹਾਲ ਆ, ਉੱਥੇ ਪੰਛੀਆਂ ਦੀਆਂ ਫੋਟੋਆਂ ਵਗੈਰਾ ਲਾਈਆਂ, ਉਹਨਾਂ ਬਾਰੇ ਲਿਖਿਆ ਆ ਅਤੇ ਕਾਫੀ ਕੁਛ ਸਾਨੂੰ ਉੱਥੇ ਆਡੀਟੋਰੀਅਮ 'ਚ।
ਹੂੰ।
ਜ਼ਿਲ੍ਹਾ ਸੰਗਰੂਰ ਦੇ ਨਾਲ ਲੱਗਦੇ ਪਿੰਡ ਲਹਿਰਾ ਗਾਗਾ ਦੀਆਂ ਇਹ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ, ਜਿਸ ਦੇ ਵਿੱਚ ਲਾਟਰੀ ਸੱਟੇ ਦੇ ਵਪਾਰ ਦੀਆਂ ਗੱਲਾਂ ਹੋ ਰਹੀਆਂ ਨੇ, ਜਿਸ ਵਿੱਚ ਗੈਰ ਕਾਨੂੰਨੀ ਤੌਰ ਤੇ ਲਾਟਰੀ ਤੇ ਸੱਟੇ ਦਾ ਕਾਰੋਬਾਰ ਕੀਤਾ ਜਾ ਰਿਹਾ ਹੈ। ਇਹ ਲਾਟਰੀ ਅਤੇ ਸੱਟੇ ਦਾ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਵਪਾਰ ਦੀਆਂ ਉਹ ਖੁਫੀਆ ਤਸਵੀਰਾਂ ਹਨ ਜੋ ਕਿ ਪੱਤਰਕਾਰਾਂ ਦੇ ਰਾਹੀਂ ਬਣਾਈਆਂ ਗਈਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲੋਕ ਸੱਟਾ ਲਾਟਰੀ ਖੇਡ ਰਹੇ ਨੇ। ਉੱਥੇ ਹੀ ਜਦ ਇਸ ਦੇ ਬਾਰੇ ਸਾਰੀ ਜਾਣਕਾਰੀ ਪੁਲਿਸ ਅਧਿਕਾਰੀ ਨੂੰ ਦਿੱਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਸੀ, ਪਰ ਉਹਨਾਂ ਮੀਡੀਆ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਹੈ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਸਾਡੇ ਧਿਆਨ ਦੇ ਵਿੱਚ ਇਹ ਗੱਲ ਆਈ ਹੈ ਤੇ ਜਲਦੀ ਇਸ ਵਿੱਚ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਵੇਗੀ ਅਤੇ ਇਸ ਗੋਰਖ ਧੰਦੇ ਨੂੰ ਬੰਦ ਕਰਵਾਇਆ ਜਾਵੇਗਾ।
ਦੇਖੋ, ਇਹ ਤੁਹਾਡੇ ਤੋਂ ਹੀ ਮੈਨੂੰ ਪਤਾ ਲੱਗਿਆ, ਅਤੇ ਅਗਰ ਜੇ ਇਹੋ ਜਿਹੀ ਕੋਈ ਗੱਲਬਾਤ ਹੈਗੀ ਹੈ ਤਾਂ ਇਮੀਡੀਏਟਲੀ ਅਸੀਂ ਇਹਨੂੰ ਬੰਦ ਕਰਾਵਾਂਗੇ ਅਤੇ ਕਾਰਵਾਈ ਵੀ ਕਰਾਂਗੇ।
ਕਿਉਂਕਿ ਦੋ ਤਿੰਨ ਅੱਡੇ ਨੇ ਜੀ, ਜਿੱਥੇ ਵੱਡੇ ਪੱਧਰ ਦੇ ਉੱਤੇ ਜਿਹੜੇ ਲੋਕ ਨੇ ਉੱਥੇ ਸੱਟਾ ਖੇਡਣ ਦੇ ਲਈ ਜਾਂਦੇ ਨੇ ਜੀ, ਉੱਥੇ ਮੇਨ ਬਾਜ਼ਾਰ ਦੇ ਵਿੱਚ ਦੱਸਿਆ ਜਾ ਰਿਹਾ ਜੀ ਉਹ।
ਲਾਟਰੀ ਲੱਗਦਾ,
ਕਾਹਦੇ ਅੱਡੇ ਨਾਲ ਜੀ?
ਲਾਟਰੀ ਜਿਹੜੀ ਲੱਗਦੀ ਹੈ ਜੀ, ਉਹਦੇ ਅੱਡੇ ਬਣੇ ਹੋਏ ਨੇ, ਜਿਸ ਤਰ੍ਹਾਂ ਕਿ ਚੂਲੜ ਚੂਲੜ ਹੈ, ਉਹ ਵੀ ਤੁਹਾਡੇ ਉਹਦੇ ਵਿੱਚ ਆਉਂਦਾ ਥਾਣੇ ਦੇ ਵਿੱਚ, ਅਤੇ ਲਹਿਰਾ ਵੀ ਤੁਹਾਡੇ।
ਅੱਛਾ, ਚਲੋ ਮੈਂ ਅੱਜ ਹੀ ਹੁਣੇ ਹੁਣੇ ਮੈਂ ਐਸ ਐਚ ਓ ਦੀ ਅਤੇ ਜਿਹੜੇ ਚੌਂਕੀ ਇੰਚਾਰਜ ਉਹਨਾਂ ਦੀ ਡਿਊਟੀ ਲਾਉਂਦਾ। ਜੇ ਕੋਈ ਇਹੋ ਜਿਹੀ ਗੱਲਬਾਤ ਹੈਗੀ ਹੈ ਤਾਂ ਅਸੀਂ ਹਰ ਹਾਲਤ 'ਚ ਇਹਨੂੰ ਬਿਲਕੁਲ ਬੰਦ ਕਰਾਂਗੇ, ਅਤੇ ਕਿਉਂਕਿ ਮੇਰੀ ਪੋਸਟਿੰਗ ਹੁਣ ਨਵੀਂ ਹੋਈ ਹੈ, ਐਸ ਐਚ ਓ ਦੀ ਹੁਣ ਰੀਸੈਂਟਲੀ ਹੋਈ ਹੈਗੀ, ਅਤੇ ਇਹੋ ਜਿਹੀ ਕੋਈ ਬੁਰਾਈ ਚੱਲ ਰਹੀ ਹੈ ਇਲਾਕੇ 'ਚ ਤਾਂ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਤੁਹਾਡਾ ਧੰਨਵਾਦ, ਤੁਸੀਂ ਇਹ ਦੱਸਿਆ, ਅਤੇ ਜਲਦੀ ਹੀ ਤੁਹਾਨੂੰ ਰਿਜ਼ਲਟ ਦੇਵਾਂਗੇ।
ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਫਿਰ ਤੋਂ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਦੇ ਨਾਲ। ਬਨੇ ਰਹੋ P eighteen news ਦੇ ਨਾਲ।